ਹਾਂ ਵੀ ਦੋਸਤੋ, ਮੈਂ ਤੁਹਾਡਾ ਆਪਣਾ Raju Bholu waliya. ਕੀ ਹਾਲ ਚਾਲ ਆ? ਅੱਜ ਮੈਂ ਇੱਕ ਪੁਲ ਉੱਤੋਂ ਦੀ ਜਾ ਰਿਹਾ ਸੀਗਾ ਤੇ ਮੈਂ ਇੱਕ ਜਾਨਵਰ ਦੇਖਿਆ ਤੇ ਜੀ ਜਿਹਨੂੰ ਲੋਕ ਬਹੁਤ ਪੂਜਦੇ ਆ, ਗਣੇਸ਼ ਦੀ ਮੂਰਤੀ, ਗਣੇਸ਼ ਦੀ ਤਸਵੀਰ, ਗਣੇਸ਼ ਭਗਵਾਨ ਸਾਰਿਆਂ ਨੂੰ ਪਤਾ ਹੈ ਤੇ ਆਪਾਂ ਉਹਦੀ ਪੂਜਾ ਕਰਦੇ ਹਾਂ। ਪਰ ਇੱਕ ਆਹ ਜਾਨਵਰ ਆ ਜਿਹੜਾ, ਇਹਦਾ ਹਾਲ ਦੇਖ ਲਓ ਤੁਸੀਂ। ਇਹਨਾਂ ਮੰਗਤਿਆਂ ਨੇ, ਇਹ ਮੰਗਤਿਆਂ ਨੇ ਆਪਦੇ ਢਿੱਡ ਦੇ ਵਾਸਤੇ ਇਹਦਾ ਹਾਲ ਦੇਖੋ ਕੀ ਕੀਤਾ। ਇਹਦੀਆਂ ਲੱਤਾਂ ਦੇ ਉੱਤੇ ਲਾਛਾਂ ਪਈਆਂ ਹੋਈਆਂ ਰੱਸਿਆਂ ਦੀਆਂ ਤੇ ਇਹਦੀਆਂ ਲੱਤਾਂ ਵਿੰਗੀਆਂ ਹੋਈਆਂ ਪਈਆਂ। ਇਹਦਾ ਬੁਰਾ ਹਾਲ ਆ ਤੇ ਪੈਰ ਬਹੁਤ ਜ਼ਿਆਦਾ ਮੱਚੀ ਜਾਂਦੇ ਆ, ਸੜੇ ਪਏ ਥੱਲੋਂ। ਤੇ ਪੁਲ ਦੇ ਉੱਤੇ ਗਰਮੀ ਬਹੁਤ ਆ ਤੇ ਇਹ ਲੋਕ ਉੱਪਰ ਬੈਠ ਕੇ ਤੇ ਇਹਨੂੰ ਤੋਰ ਕੇ ਲਈ ਜਾਂਦੇ ਆ, ਨਾ ਇਹਨੂੰ ਪਾਣੀ ਪਿਆਉਂਦੇ ਆ। ਇਹ ਲੁਧਿਆਣੇ ਦੀਆਂ ਸੜਕਾਂ ਤੇ ਤੁਹਾਨੂੰ ਆਮ ਹੀ ਦਿਖਦਾ ਹੋਊਗਾ। ਤੇ ਇਹ ਲੋਕ ਸ਼ਾਮ ਨੂੰ, ਤੁਸੀਂ ਜਿਹੜੇ ਇਹਨਾਂ ਨੂੰ ਗਲੀਆਂ ਦੇ ਵਿੱਚ ਪੈਸੇ ਦਿੰਦੇ ਹੋ ਆਪਦੀ ਸ਼ਰਧਾ ਦੇ ਮੁਤਾਬਕ, ਇਹ ਸ਼ਾਮ ਨੂੰ ਕਦੇ ਤੁਸੀਂ ਦੇਖਿਆ ਇਹਨੂੰ ਕੀ ਦਿੰਦੇ ਆ? ਮੈਂ ਦੇਖਿਆ ਪੁਲਾਂ ਦੇ ਥੱਲੇ ਇਹਨੂੰ ਕੁਛ ਨਹੀਂ ਦਿੰਦੇ, ਕੁਝ ਪਿੱਪਲ ਦੇ ਪੱਤੇ, ਤੇ ਆਪ ਇਹ ਲੋਕ ਮੀਟ, ਦਾਰੂ ਸਭ ਕੁਛ ਉਡਾਉਂਦੇ ਆ। ਕਿੱਥੇ ਆ, ਕੀ ਤੇ ਵਿਸ਼ਵਾਸ ਕਰ ਰਹੇ ਹੋ ਤੁਸੀਂ? ਇਹਨਾਂ ਤੇ ਡੰਡਾ ਕੱਸਣਾ ਚਾਹੀਦਾ, ਇਹਨਾਂ ਲੋਕਾਂ ਨੂੰ ਇਹੋ ਜਿਹੀ ਜਗ੍ਹਾ ਸਿੱਟਣਾ ਚਾਹੀਦਾ ਕਿ ਜਿਹੜਾ ਭਾਰ ਢਵਾਉਣ ਇਹਨਾਂ ਤੋਂ ਸਾਰੀ ਦਿਹਾੜੀ। ਤੇ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਜ਼ਰੂਰ ਚਾਹੀਦੀ ਹੈ ਕਿ ਇਹੋ ਜਿਹੇ ਲੋਕਾਂ ਤੇ ਡੰਡਾ ਕੱਸਿਆ ਜਾਵੇ। ਇੱਕ ਜੰਗਲੀ ਜਾਨਵਰ ਜਿਹੜਾ ਐਡੀ ਐਸ਼ੋ ਆਰਾਮ ਦੀ ਜ਼ਿੰਦਗੀ ਏ ਜੀਣ ਵਾਲਾ, ਤੇ ਉਹਨੂੰ ਲੋਕ ਆਪਦੇ ਢਿੱਡ ਵਾਸਤੇ ਤੇ ਆਪਦੇ ਪੇਟ ਵਾਸਤੇ, ਆਪਦੀ ਦਾਰੂ ਮੀਟ ਵਾਸਤੇ ਤੇ ਲੈ ਕੇ ਤੇ ਕਿਵੇਂ ਤੋਰੀ ਫਿਰਦੇ ਆ। ਲੱਤਾਂ ਦੇਖੋ ਤੁਸੀਂ ਆਪ ਵਿੰਗੀਆਂ ਦੇਖੋ ਕਿਵੇਂ ਵਿੰਗੀ ਹੋ ਰਹੀ ਆ ਲੱਤ, ਪੈਰ ਸੜੇ ਪਏ ਆ। ਮੈਨੂੰ ਇੱਥੇ ਜਾਂਦੇ ਨੂੰ ਪੁਲ ਦੇ ਉੱਪਰ ਇੰਨੀ ਗਰਮੀ ਲੱਗ ਰਹੀ ਆ ਨਾ, ਬਹੁਤ ਜ਼ਿਆਦਾ, ਤੇ ਇਹਦੇ ਤਾਂ ਪੈਰ ਮੱਚ ਰਹੇ ਆ ਥੱਲੇ, ਨੰਗੇ ਪੈਰ ਆ। ਕੀ ਤੇ ਵਿਸ਼ਵਾਸ ਕਰਦੇ ਆ ਆਪਾਂ ਇਹੋ ਜਿਹੇ ਲੋਕਾਂ ਤੇ ਜਿਨ੍ਹਾਂ ਨੂੰ ਪੈਸੇ ਦਿੰਦੇ ਆ? ਤੇ ਇੱਕ ਜਿਹਨੂੰ ਆਪਾਂ ਰੱਬ ਵਾਂਗੂ ਪੂਜਦੇ ਆ, ਗਣੇਸ਼ ਦੀ ਮੂਰਤੀ ਨੂੰ, ਹਨਾ, ਤੇ ਉਹੋ ਜਿਹੇ ਇਹ ਲੋਕ ਊਂ ਹੀ ਸੜਕਾਂ ਤੇ ਤੋਰੀ ਫਿਰਦੇ ਆ। ਜੇ ਤੁਸੀਂ ਦੋਸਤੋ ਇਸ ਵੀਡੀਓ ਨਾਲ ਸਹਿਮਤ ਆ, ਕਮੈਂਟ ਕਰਕੇ ਇਹ ਵੀਡੀਓ ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚਾਓ ਤੇ ਇਹਨਾਂ ਲੋਕਾਂ ਤੇ ਕਾਰਵਾਈ ਜ਼ਰੂਰ ਹੋਵੇ। ਤੁਸੀਂ ਵੀਡੀਓ ਕਿਵੇਂ ਲੱਗੀ, ਸ਼ੇਅਰ ਜ਼ਰੂਰ ਕਰੋ ਤੇ ਚੈਨਲ ਨੂੰ ਫੋਲੋ ਕਰੋ। ਧੰਨਵਾਦ ਜੀ।